ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ, ਜਿਹਦੀ ਅੱਜ ਰਿਹਾਈ ਜਿਹੜੀ ਹੈਗੀ ਹੈ ਉਹ ਬੜੇ ਹੀ ਗੁਪਚੁਪ ਤਰੀਕੇ ਨਾਲ ਕੀਤੀ ਗਈ। ਪਿਛਲੇ ਗੇਟ ਦੇ ਦੁਆਰਾ ਅੰਮ੍ਰਿਤਪਾਲ ਦੇ ਭਰਾ ਨੂੰ ਜਿਹੜਾ ਹੈਗਾ ਬਾਹਰ ਕੱਢਿਆ ਗਿਆ ਹੈ। ਦੱਸ ਦਈਏ ਕਿ ਹਰਪ੍ਰੀਤ ਨੂੰ 11 ਜੁਲਾਈ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਇਹ ਲੁਧਿਆਣੇ ਕਿਸੇ ਬੰਦੇ ਤੋਂ 10,000 ਰੁਪਏ ਦੇ ਕੇ 4 ਗ੍ਰਾਮ ਦਾਣੇਦਾਰ ਇੱਕ ਪਦਾਰਥ ਲੈ ਕੇ ਆਏ ਸੀ, ਜਿਹਨੂੰ ਪੁਲਿਸ ਨੇ ਆਈਸ ਦਾ ਨਾਮ ਦਿੱਤਾ ਸੀਗਾ। ਅੰਮ੍ਰਿਤਪਾਲ ਦੇ ਭਰਾ ਦੇ ਨਾਲ ਇੱਕ ਹੋਰ ਸਾਥੀ ਵੀ ਸੀ ਲਵਪ੍ਰੀਤ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ 25 ਜੁਲਾਈ ਨੂੰ ਕੋਰਟ ਵੱਲੋਂ ਇਹਨਾਂ ਨੂੰ ਜ਼ਮਾਨਤ ਜਿਹੜੀ ਸੀਗੀ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਜ਼ਮਾਨਤ ਦੇਣ ਤੋਂ ਬਾਅਦ ਜਿਹੜੇ ਕੁਝ ਟੈਕਨੀਕਲ ਗਲਤੀਆਂ ਹੋਣ ਕਾਰਨ ਇਹਨਾਂ ਦੀ ਰਿਹਾਈ ਨਹੀਂ ਹੋ ਸਕੀ। ਅੱਜ ਪੂਰੀ ਉਮੀਦ ਸੀ ਕਿ ਹਰਪ੍ਰੀਤ ਨੂੰ ਜਿਹੜਾ ਹੈਗਾ ਸ਼ਾਮ ਨੂੰ ਬੰਦੀ ਤੋਂ ਬਾਅਦ ਜਿਹੜਾ ਰਿਹਾ ਕੀਤਾ ਜਾਏਗਾ, ਲੇਕਿਨ ਜੇਲ੍ਹ ਪ੍ਰਸ਼ਾਸਨ ਵੱਲੋਂ ਹਰਪ੍ਰੀਤ ਨੂੰ ਬੜੇ ਗੁਪਚੁਪ ਤਰੀਕੇ ਨਾਲ ਲਵਪ੍ਰੀਤ ਦੇ ਨਾਲ ਪਿਛਲੇ ਦਰਵਾਜ਼ੇ ਰਾਹੀਂ ਬਾਹਰ ਕੱਢ ਦਿੱਤਾ ਗਿਆ ਔਰ ਕਿਸੇ ਨੂੰ ਕੰਨੋ ਕੰਨ ਵੀ ਖਬਰ ਇਹਦੀ ਨਹੀਂ ਹੋ ਪਾਈ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।